ਵਰਿੰਦਰ ਬਰਾੜ ਜੀ ਦੀ ਅਗਵਾਈ ਦੇ ਵਿੱਚ ਸਾਡੀ ਇੱਕ ਸਪੈਸ਼ਲ ਟੀਮ ਜਿਹੜੀ ਖੁਫੀਆ ਤੌਰ ਤੇ ਉਹ ਬਣਾਈ ਗਈ ਸੀਗੀ, ਜਿਹਦਾ ਟਾਰਗੇਟ ਸੀਗਾ ਜਿਹੜਾ one of the most wanted criminal ਹੈ ਅਮਨਦੀਪ ਸਿੰਘ ਸਕੋਡਾ, ਅਮਨਦੀਪ ਸਿੰਘ ਕੰਬੋਜ ਉਰਫ ਸਕੋਡਾ, ਜਿਹਨੂੰ ਫੜਨ ਵਾਸਤੇ ਇਹ ਟੀਮ ਨੇ ਵੱਖ-ਵੱਖ ਸਟੇਟਾਂ ਦੇ ਵਿੱਚ, ਵੱਖ-ਵੱਖ ਏਰੀਆਜ਼ ਦੇ ਵਿੱਚ ਛਾਪੇਮਾਰੀ ਕੀਤੀ, ਜਿਵੇਂ ਕਿ ਪੰਚਕੂਲਾ, ਚੰਡੀਗੜ੍ਹ, ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼, ਉੱਤਰ ਪ੍ਰਦੇਸ਼, ਉੱਤਰਾਖੰਡ, ਦਿੱਲੀ। ਇਹਨਾਂ ਦੇ ਵਿੱਚ ਲਗਾਤਾਰ ਸਾਡੀ ਸਰਚ ਜਿਹੜੀ ਸੀ ਉਹ ਖੁਫੀਆ ਤੌਰ ਤੇ ਤੇ ਟੈਕਨੀਕਲ ਤੌਰ ਤੇ ਚੱਲ ਰਹੀ ਸੀ। ਇਹ ਦੋਸ਼ੀ ਅਮਨਦੀਪ ਸਿੰਘ ਕੰਬੋਜ ਉਰਫ ਸਕੋਡਾ 2016-17 ਤੋਂ ਵੱਖ-ਵੱਖ ਕੇਸਾਂ ਦੇ ਵਿੱਚ ਲੋੜੀਂਦਾ ਸੀ। ਇਹਦੇ ਉੱਤੇ ਕੁੱਲ 39 ਕੇਸਿਸ ਜਿਹੜੇ ਹੈਗੇ ਨੇ ਉਹ ਰਜਿਸਟਰਡ ਨੇ ਇਨ ਟੋਟਲ 6 ਡਿਸਟ੍ਰਿਕਟਸ, 6 ਜ਼ਿਲ੍ਹਿਆਂ ਦੇ ਵਿੱਚ। ਇਹ ਕੇਸਿਸ 307, 420, 384, 326, 365, 465, 467, 471, 120 ਬੀ ਆਈਪੀਸੀ, 66 ਤੇ 67 IT act ਵਰਗੀਆਂ ਵੱਖ-ਵੱਖ ਆਈਪੀਸੀ ਦੀਆਂ ਧਾਰਾਵਾਂ ਦੇ ਵਿੱਚ ਅਤੇ IT act ਦੀਆਂ ਧਾਰਾਵਾਂ ਦੇ ਵਿੱਚ ਦਰਜ ਹੋਏ ਹੋਏ ਨੇ। ਇਹਨਾਂ 39 ਕੇਸਿਸ ਦੇ ਵਿੱਚੋਂ 20 ਕੇਸਿਸ ਸਿਰਫ ਫਾਜ਼ਿਲਕਾ ਡਿਸਟ੍ਰਿਕਟ ਦੇ ਸੀਗੇ ਤੇ ਬਾਕੀ ਦੇ 19 ਕੇਸਿਸ ਪੰਜ ਅਲੱਗ-ਅਲੱਗ ਜ਼ਿਲ੍ਹਿਆਂ ਦੇ ਸੀਗੇ, ਜਿੱਦਾਂ ਕਿ ਫਾਜ਼ਿਲਕਾ ਦੇ ਵਿੱਚ 20, ਫਿਰੋਜ਼ਪੁਰ ਦੇ ਵਿੱਚ 11, ਮੋਗਾ ਦੇ ਵਿੱਚ 3, ਪਟਿਆਲਾ ਦੇ ਵਿੱਚ 2 ਕੇਸਿਸ, ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਦੇ ਵਿੱਚ ਇੱਕ ਕੇਸ, ਮੋਹਾਲੀ ਦੇ ਵਿੱਚ ਇੱਕ ਕੇਸ। ਇਹਨਾਂ ਕੇਸਿਸ ਦੇ ਵਿੱਚੋਂ 8 ਕੇਸਿਸ ਦੇ ਵਿੱਚੋਂ ਇਹ ਪ੍ਰੋਕਲੇਮਡ ਆਫੈਂਡਰ ਘੋਸ਼ਿਤ ਕੀਤਾ ਜਾ ਚੁੱਕਿਆ ਸੀ ਸੈਕਸ਼ਨ 82 ਸੀਆਰਪੀਸੀ ਦੇ ਤਹਿਤ ਅਤੇ 26 ਕੇਸਿਸ ਦੇ ਵਿੱਚ ਉਹ 299 ਸੀਆਰਪੀਸੀ ਦੇ ਤਹਿਤ ਪ੍ਰੋਕਲੇਮਡ ਆਫੈਂਡਰ ਘੋਸ਼ਿਤ ਕੀਤਾ ਜਾ ਚੁੱਕਿਆ ਸੀ। ਸਾਡੀ ਟੀਮ ਨੂੰ ਮਿਤੀ 15 ਮਾਰਚ 2024 ਨੂੰ ਸਫਲਤਾ ਮਿਲੀ, ਜਦੋਂ ਕਿ ਸਾਨੂੰ ਇਨਫੋਰਮੇਸ਼ਨ ਸੀ ਕਿ ਵਾਰਾਣਸੀ ਦੇ ਵਿੱਚ ਉਹ ਆਪਣੀ ਆਇਡੈਂਟੀਟੀ ਨੂੰ ਹਾਈਡ ਕਰਕੇ ਉੱਥੇ 14 ਰਵਿੰਦਰਪੁਰੀ ਸਾਧੂਵਾਲਾ ਅਪਾਰਟਮੈਂਟ, ਵਾਰਾਣਸੀ, ਉੱਤਰ ਪ੍ਰਦੇਸ਼ ਦੇ ਵਿੱਚ ਲੁਕਿਆ ਹੋਇਆ ਹੈ ਅਤੇ ਜਦੋਂ ਟੀਮ ਨੇ ਉੱਥੇ ਜਾ ਕੇ ਛਾਪਾਮਾਰੀ ਕੀਤੀ ਤਾਂ ਉੱਥੋਂ ਟੀਮ ਨੂੰ ਇਹ ਬਹੁਤ ਵੱਡੀ ਸਫਲਤਾ ਹਾਸਲ ਹੋਈ। ਇਸ ਤੋਂ ਇਲਾਵਾ 15 ਤਰੀਕ ਨੂੰ ਅਰੈਸਟ ਪਾਉਣ ਤੋਂ ਬਾਅਦ ਸਾਨੂੰ 20 ਤਰੀਕ ਤੱਕ ਉਹਦਾ ਪੁਲਿਸ ਰਿਮਾਂਡ ਹਾਸਲ ਹੋਇਆ। 20 ਇਹਨਾਂ 5 ਦਿਨਾਂ ਦੇ ਵਿੱਚ ਜੋ ਹੈ ਇਹਦੀ ਨਿਸ਼ਾਨਦੇਹੀ ਦੇ ਉੱਤੇ ਇਹਦਾ ਇੱਕ ਭਾਣਜਾ ਜੋ ਪ੍ਰਿੰਸ ਉਰਫ ਪ੍ਰਵੀਨ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਹਦੇ ਉੱਤੇ ਵੱਖਰਾ ਕੇਸ ਸੈਕਸ਼ਨ 27 ਮਿਤੀ 18 ਮਾਰਚ 2024 ਨੂੰ, ਮੁਕੱਦਮਾ ਨੰਬਰ 27 18 ਮਾਰਚ 2024 ਨੂੰ ਅਧੀਨ ਧਾਰਾ 25 ਅਤੇ 27, 54, 59 ਆਰਮਜ਼ ਐਕਟ ਦੇ ਵਿੱਚ ਦਰਜ ਕੀਤਾ ਗਿਆ। ਟੋਟਲ ਰਿਕਵਰੀ ਜਿਹੜੀ ਹੋਈ ਹੈ ਹੁਣ ਤੱਕ ਉਹ ਹੈ ਇੱਕ ਲੈਪਟਾਪ ਮਾਰਕਾ ਐਪਲ ਮੈਕਬੁੱਕ ਪ੍ਰੋ, ਪੰਜ ਵੱਖਰੇ ਵੱਖਰੇ ਮੋਬਾਈਲ ਫੋਨ, ਜਿਨ੍ਹਾਂ ਦੇ ਵਿੱਚੋਂ ਦੋ ਐਪਲ ਦੇ ਆਈਫੋਨ 15 ਪ੍ਰੋ ਤੇ ਆਈਫੋਨ 15 ਪ੍ਰੋ ਮੈਕਸ, ਦੋ ਸੈਮਸੰਗ ਦੇ, ਇੱਕ ਰੈਡਮੀ ਦਾ ਐਂਡਰੋਇਡ ਫੋਨਸ, ਦੋ ਵੱਖ-ਵੱਖ ਆਧਾਰ ਕਾਰਡ, ਜਿਹੜੇ ਕਿ ਇਹਦੇ ਹੀ ਆਧਾਰ ਕਾਰਡ ਸੀ ਪਰ ਡਿਫਰੈਂਟ ਡਿਫਰੈਂਟ ਆਇਡੈਂਟੀਟੀਜ਼ ਬਣਾ ਕੇ ਆਧਾਰ ਕਾਰਡ ਬਣਾਏ ਗਏ ਸੀਗੇ, ਡਰਾਈਵਿੰਗ ਲਾਇਸੈਂਸਸ, ਤਿੰਨ ਅਲੱਗ-ਅਲੱਗ ਬੈਂਕਾਂ ਦੇ ATMs card ਜੋ ਇਹਦੇ ਨਹੀਂ ਸੀ, ਕਿਸੇ ਹੋਰ ਇਹਦੇ ਜਾਣਕਾਰ ਲੋਕਾਂ ਦੇ ਸੀ ਜੋ ਇਹ ਯੂਜ਼ ਕਰ ਰਿਹਾ ਸੀ, ਇੱਕ ਕਿਸੇ ਹੋਰ ਬੰਦੇ ਦੇ ਨਾਮ ਦਾ ਡਰਾਈਵਿੰਗ ਲਾਇਸੈਂਸ, ਇੱਕ ਪੈਨ ਡਰਾਈਵ, ਪੰਜ ਡਾਇਰੀਆਂ, ਪਾਕਟ ਡਾਇਰੀਜ਼ ਤੇ ਨੋਟ ਡਾਇਰੀਜ਼, ਦੋ ਪਾਵਰ ਬੈਂਕਸ, ਪੰਜ ਸਿਮ ਕਾਰਡਸ ਅਲੱਗ-ਅਲੱਗ ਵਿਅਕਤੀਆਂ ਦੇ ਨਾਮ ਦੇ ਉੱਤੇ ਜਾਰੀ ਕੀਤੇ ਗਏ। ਇਹ ਦੋਸ਼ੀ ਦੇ ਉੱਪਰ ਸਰਕਾਰ ਵੱਲੋਂ 2 ਲੱਖ ਰੁਪਏ ਦਾ ਇਨਾਮ ਘੋਸ਼ਿਤ ਕੀਤਾ ਗਿਆ ਸੀ ਅਤੇ ਸਾਡੀ ਟੀਮ ਨੂੰ ਮਾਣਯੋਗ ਐਸਐਸਪੀ ਸਾਹਿਬ ਨੇ ਬਹੁਤ ਸ਼ਲਾਘਾ ਦਿੱਤੀ ਹੈ ਇਸ ਬਹੁਤ ਵੱਡੀ ਕਾਮਯਾਬੀ ਨੂੰ ਹਾਸਲ ਕਰਨ ਲਈ। ਇਹਦੇ ਐਲੀਬਾਈਜ਼ ਨੇ ਜੋ ਇਹਨੂੰ ਹਾਈਡ ਕਰਨ ਦੇ ਵਿੱਚ ਇਹਦੀ ਹੈਲਪ ਕਰਦੇ ਸੀਗੇ, ਉਹ ਬੰਦੇ ਵੀ ਆਇਡੈਂਟੀਫਾਈ ਕੀਤੇ ਗਏ ਨੇ ਡਿਫਰੈਂਟ ਡਿਫਰੈਂਟ ਸਟੇਟਸ ਦੇ ਵਿੱਚ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ, ਦੇਹਰਾਦੂਨ ਦੇ ਵਿੱਚ, ਦਿੱਲੀ ਦੇ ਵਿੱਚ ਇਹਦੇ ਐਲੀਬਾਈ ਸੀਗੇ, ਜਿੱਥੇ ਇਹ ਪੰਜਾਬ ਤੋਂ ਬਾਹਰ ਜਾ ਕੇ ਪੰਜਾਬ ਪੁਲਿਸ ਤੋਂ ਬਚਣ ਲਈ ਆਪਣੇ ਟਿਕਾਣੇ ਇਹਨੇ ਬਣਾਏ ਹੋਏ ਸੀਗੇ। ਉਹਨਾਂ ਦੀ ਜਾਣਕਾਰੀ, ਇਹਦੇ ਐਲੀਬਾਈਜ਼ ਦੀ ਜਾਣਕਾਰੀ ਆਉਣ ਵਾਲੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜੋ ਮੀਡੀਆ ਨਾਲ ਸ਼ੇਅਰ ਕੀਤੀ ਜਾਊਗੀ। ਇਹਦੇ ਵਿੱਚ ਜੀ ਕੋਈ ਐਂਪਲੀਟਿਊਡ ਜਿਹੜਾ ਹੈਗਾ ਉਦੋਂ ਤੱਕ ਨਹੀਂ ਕਲੀਅਰ ਕੀਤਾ ਜਾ ਸਕਦਾ ਜਦੋਂ ਤੱਕ ਇਹਨਾਂ 39 ਕੇਸਿਸ ਦੇ ਵਿੱਚ ਜਿਹੜੇ ਐਲੀਗੇਸ਼ਨ ਲੱਗੇ ਨੇ ਉਹ ਦੋਸ਼ ਸਹਿਤ ਸਾਬਿਤ ਨਾ ਹੋ ਜਾਣ। ਅਦਰਵਾਈਜ਼ ਜੋ ਕੰਪਲੇਂਟਸ ਹੈਗੀਆਂ ਨੇ ਉਹ ਨਵੀਆਂ ਹੋਰ ਵੀ ਕੰਪਲੇਂਟਸ ਆ ਰਹੀਆਂ ਨੇ, ਜੋ ਟੋਟਲ ਅਮਾਉਂਟ ਜਿਹੜੀ ਹੈਗੀ ਉਹ ਵੱਖਰੇ ਤੌਰ ਤੇ ਇਨਵੈਸਟੀਗੇਸ਼ਨ ਪੁਲਿਸ ਰਿਮਾਂਡ ਕੰਪਲੀਟ ਹੋਣ ਤੋਂ ਬਾਅਦ ਉਹ ਅਲੱਗ ਤੋਂ ਦੱਸਿਆ ਜਾਊਗਾ। ਦੇ 384 ਦੇ, 326 ਦੇ, 365 ਦੇ, 465, 467, 471, 120 ਵੀ ਧੋਖਾਧੜੀ ਦੇ ਤੇ ਕੁੱਟਮਾਰ ਕਰਨ ਦੇ, ਪ੍ਰੈਸ਼ਰ ਪਾਉਣ ਦੇ, ਐਕਸਟੋਰਸ਼ਨ ਦੇ, ਇਸ ਤਰ੍ਹਾਂ ਦੇ ਕੇਸਿਸ ਰਜਿਸਟਰਡ। ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਜਿੰਨੇ ਵੀ ਫਰਾਡ ਸਾਹਮਣੇ ਆਏ ਨੇ, ਜੋ ਖਾਸ ਤੌਰ ਤੇ ਫਾਜ਼ਿਲਕਾ ਦੇ 20 ਕੇਸਿਸ, 20 ਕੇਸਿਸ ਰਜਿਸਟਰਡ ਨੇ, ਉਸ ਸੰਬੰਧੀ ਚਾਰ ਕੇਸਿਸ ਸਦਰ ਫਾਜ਼ਿਲਕਾ ਦੇ ਜਿਹੜੇ ਹੈਗੇ ਨੇ ਉਹ ਇਹਦੇ ਤੇ ਰਜਿਸਟਰਡ ਨੇ। ਉਸ ਸੰਬੰਧੀ ਪੁੱਛਗਿੱਛ ਕਰੰਟਲੀ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਇਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਕੀਤੀ ਜਾ ਰਹੀ ਹੈ। ਜਿਵੇਂ 106 ਨੰਬਰ ਮੁਕੱਦਮਾ 2022 ਦਾ, ਜੋ ਕਿ 1 ਜੂਨ 2022 ਨੂੰ ਰਜਿਸਟਰ ਹੋਇਆ ਸੀ। 232 ਮੁਕੱਦਮਾ ਹੈਗਾ 2021 ਦਾ ਪੁਲਿਸ ਸਟੇਸ਼ਨ ਸਦਰ ਫਾਜ਼ਿਲਕਾ ਦਾ, ਜੋ 26 ਅਗਸਤ 2021 ਨੂੰ ਰਜਿਸਟਰ ਹੋਇਆ ਸੀ। 122 ਨੰਬਰ ਮੁਕੱਦਮਾ ਹੈਗਾ 2014 ਦਾ, ਜਿਹੜਾ ਕਿ ਜਿਸ ਦੇ ਵਿੱਚ ਇਹ 299 ਦਾ ਪੀਓ ਵੀ ਹੈ। ਇਸ ਤੋਂ ਇਲਾਵਾ 358 ਮੁਕੱਦਮਾ ਜਿਹੜਾ ਹੈਗਾ ਉਹ 2020 ਦਾ, 15 ਮਾਰਚ 2020 ਨੂੰ ਰਜਿਸਟਰ ਹੋਇਆ ਸੀ। ਇਹਨਾਂ ਚਾਰ ਕੇਸਿਸ ਤੇ ਫਿਲਹਾਲ ਉਹਦੀ ਪੁੱਛਗਿੱਛ ਚੱਲ ਰਹੀ ਹੈ। ਬਾਕੀ ਕੇਸਿਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੱਖ-ਵੱਖ ਕੇਸਿਸ ਦੇ ਵਿੱਚ ਇਹਦੀ ਪ੍ਰੋਡਕਸ਼ਨ ਤੇ ਪੁਲਿਸ ਰਿਮਾਂਡ ਲੈ ਕੇ ਇਹਨੂੰ ਇੰਟਰੋਗੇਟ ਕੀਤਾ ਜਾਊਗਾ ਤੇ ਪੁੱਛਗਿੱਛ ਕੀਤੀ ਜਾਊਗੀ। ਫਿਲਹਾਲ ਅੱਜ ਇਹਦੀ ਜਿਹੜੀ ਪੁਲਿਸ ਰਿਮਾਂਡ ਇੱਕ ਕੇਸ ਦੇ ਵਿੱਚ ਖਤਮ ਹੋ ਰਹੀ ਸੀ, ਡਿਸਟ੍ਰਿਕਟ ਫਿਰੋਜ਼ਪੁਰ ਦੀ ਟੀਮ ਨੇ ਇਹਦਾ ਪ੍ਰੋਡਕਸ਼ਨ ਰਿਮਾਂਡ ਲੈ ਕੇ ਇਹਦੀ ਜਿਹੜੀ ਕਸਟਡੀ ਹੈਗੀ ਉਹ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਕੋਰਡਿੰਗਲੀ ਸਾਡੀ ਜਿਹੜੀ ਪ੍ਰਾਇਓਰਟੀ ਬਣੀ ਹੋਈ ਹੈ ਇਨਵੈਸਟੀਗੇਸ਼ਨ ਦੀ, ਉਹਦੇ ਅਕੋਰਡਿੰਗਲੀ ਵੱਖ-ਵੱਖ ਸਾਡੀਆਂ ਜਿਹੜੀਆਂ ਪੁਲਿਸ ਯੂਨਿਟਸ ਨੇ, ਉਹਨੂੰ ਪੁਲਿਸ ਰਿਮਾਂਡ ਤੇ ਲੈ ਕੇ ਇੰਟਰੋਗੇਟ ਕਰਨਗੇ ਤੇ ਆਪਣੀ ਇਨਵੈਸਟੀਗੇਸ਼ਨਸ ਨੂੰ ਲੌਜੀਕਲ ਐਂਡ ਤੇ ਲੈ ਕੇ ਜਾਣਗੇ। ਇਹਦੇ 'ਚ ਕੁਝ ਜਿਹੜੀ ਇਨਵੈਸਟੀਗੇਸ਼ਨ ਸੀ, ਉਹ ਸੀਕ੍ਰੇਟ ਤੌਰ ਤੇ ਵੀ ਚੱਲ ਰਹੀ ਸੀ, ਕਿਉਂਕਿ ਇੰਨਾ ਵੱਡਾ ਆਪਰੇਸ਼ਨ ਸੀ, 2017 ਤੋਂ ਇਹ ਵਾਂਟਡ ਸੀ, ਹੁਣ ਤੱਕ ਫੜਿਆ ਨਹੀਂ ਗਿਆ ਸੀ। ਵੱਖ-ਵੱਖ ਸਟੇਟਸ ਦੇ ਵਿੱਚ ਅਸੀਂ ਆਪਰੇਸ਼ਨਸ ਵੀ ਚਲਾਏ ਸੀਗੇ। ਕੁਝ ਇਸ ਤਰ੍ਹਾਂ ਦੀਆਂ ਇਨਵੈਸਟੀਗੇਸ਼ਨ ਸੀ ਜਿਹਦੇ ਕਰਕੇ ਸਾਨੂੰ ਕਲੈਰੀਫਿਕੇਸ਼ਨ ਜ਼ਰੂਰੀ ਸੀ। ਪ੍ਰੈਸ ਨੋਟ ਪਹਿਲਾਂ ਵੀ ਜਾਰੀ ਕੀਤਾ ਜਾ ਚੁੱਕਿਆ ਸੀ, ਪਰ ਅੱਜ ਕੰਪਲੀਟ ਡਿਟੇਲਸ ਨਾਲ ਅਸੀਂ ਤੁਹਾਡੇ ਸਾਹਮਣੇ ਰੂਬਰੂ ਹੋਏ। ਇੱਥੋਂ ਆਪਣੇ ਲੈਪਟਾਪ ਜਿਹੜਾ ਇਹਦੇ ਕੋਲ ਸੀਗਾ, ਉਹਦੇ ਵਿੱਚ ਐਡੀਟਿੰਗ ਕਰਦਾ ਸੀਗਾ, ਆਪਣੇ ਲੈਵਲ ਤੇ ਐਡੀਟਿੰਗ ਕਰਦਾ ਸੀਗਾ ਤੇ ਅਸੀਂ ਇਹ ਵੀ ਵੈਰੀਫਾਈ ਕਰ ਰਹੇ ਹਾਂ ਵੀ ਇਹਨੇ ਆਊਟਸੋਰਸ ਕਿਸੇ ਹੋਰ ਜਗ੍ਹਾ ਤੋਂ ਜੇ ਉਹ ਆਧਾਰ ਕਾਰਡ ਬਣਵਾਏ ਹੋਣ। ਆਧਾਰ ਕਾਰਡ ਤੋਂ ਬਿਨਾਂ ਇਹਦੀਆਂ ਕੁਝ ਆਨਲਾਈਨ ਪ੍ਰੈਜ਼ੈਂਸ ਵੀ ਹੈਗੀ ਹੈ। ਇੰਟਰਨੈਟ ਦੇ ਉੱਤੇ ਵੀ ਇਹਨੇ ਫੇਕ ਆਇਡੈਂਟੀਟੀਜ਼ ਬਣਾ ਕੇ, ਇੰਪਰਸੋਨੇਸ਼ਨਸ ਕਰਕੇ ਆਪਣੀ ਪ੍ਰੈਜ਼ੈਂਸ ਆਨਲਾਈਨ ਵੀ ਕੀਤੀ ਹੋਈ ਸੀ, ਜੋ ਲੋਕਾਂ ਨੂੰ ਫਰਾਡ ਕਰਨ ਵਾਸਤੇ ਯੂਜ਼ ਕਰਦਾ ਸੀ। ਜੀ, ਪੰਜ SIM cards ਅਲੱਗ-ਅਲੱਗ ਬੰਦੇ ਦੇ ਨਾਮ ਤੇ ਜਿਹੜੇ ਹੈਗੇ ਨੇ ਉਹ ਪਾਏ ਗਏ ਨੇ। ਦੋ ਦੋ ਲੇਡੀਜ਼ ਦੇ ਨਾਮ, ਨਹੀਂ, ਰਿਸ਼ਤੇਦਾਰ ਨਹੀਂ ਹੈਗੇ, ਉਹ ਆਇਡੈਂਟੀਟੀਜ਼ ਬਿਹਾਰ ਦੀਆਂ ਤੇ ਉੱਤਰ ਪ੍ਰਦੇਸ਼ ਦੀਆਂ ਹੈਗੀਆਂ ਨੇ, ਜਿਹਦੇ ਨਾਮ ਤੇ SIM cards issue ਕੀਤੇ ਗਏ ਨੇ। ਉਹਨਾਂ ਦੇ ਵਿੱਚੋਂ ਇੱਕ ਬੰਦਾ ਤਾਂ ਉਹ ਹੈ ਜਿਹਦੇ ਇਹ ਘਰ ਦੇ ਵਿੱਚ ਰਹਿੰਦਾ ਸੀ, ਰਾਮਾਨੁਜ ਨਾਮ ਦਾ ਇੱਕ ਵਿਅਕਤੀ ਸੀ ਜਿਸ ਦੇ ਘਰ ਦੇ ਵਿੱਚ ਇਹ ਰਹਿੰਦਾ ਸੀ ਤੇ ਉਹਦੇ ਨਾਮ ਤੇ ਆਇਡੈਂਟੀਟੀ ਹੈ। ਪੰਜ ਆਇਡੈਂਟੀਟੀਜ਼ ਹੋਰ ਨੇ ਜੋ ਉੱਤਰ ਪ੍ਰਦੇਸ਼ ਤੇ ਬਿਹਾਰ ਦੇ ਉੱਥੇ ਦੇ ਰਹਿਣ ਵਾਲਿਆਂ ਦੇ ਬੰਦੇ ਦੇ ਨਾਮ ਤੇ ਨੇ। ਜੀ, ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਡਿਸਟ੍ਰਿਕਟ ਫਿਰੋਜ਼ਪੁਰ ਪੁਲਿਸ ਸਾਡੇ ਤੋਂ, ਅਸੀਂ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ ਤੇ ਉਹ ਪ੍ਰੋਡਕਸ਼ਨ ਰਿਮਾਂਡ ਦੇ ਉੱਤੇ ਆਪਣੇ ਕੋਲੇ ਆਪਣੀ ਕਸਟਡੀ ਦੇ ਵਿੱਚ ਲੈ ਕੇ ਜਾ ਰਹੇ ਨੇ। ਸਾਡੇ ਕੋਲੇ 20 ਕੇਸਿਸ ਦੇ ਵਿੱਚੋਂ ਹਜੇ ਤੱਕ ਸਿਰਫ ਅਸੀਂ ਇੱਕ ਕੇਸ ਦਾ ਰਿਮਾਂਡ ਲਿਆ, ਬਾਕੀ ਕੇਸਿਸ ਦੇ ਰਿਮਾਂਡ ਦਾ ਅਸੀਂ ਬਾਅਦ ਚ ਲਵਾਂਗੇ ਜਦੋਂ ਉਹਨਾਂ ਦੀ ਇੰਟਰੋਗੇਸ਼ਨ ਕੰਪਲੀਟ ਹੋ ਜਾਊਗੀ। ਨਹੀਂ, 20 ਕੇਸਿਸ ਦੇ ਵਿੱਚੋਂ ਸਿਰਫ ਇੱਕ ਕੇਸ ਦਾ ਹਜੇ ਪੁਲਿਸ ਰਿਮਾਂਡ ਫਾਜ਼ਿਲਕਾ ਡਿਸਟ੍ਰਿਕਟ ਦਾ ਖਤਮ ਹੋਇਆ, 19 ਕੇਸਿਸ ਦਾ ਹਜੇ ਪੈਂਡਿੰਗ ਹੈ। ਪਹਿਲਾਂ ਫਿਰੋਜ਼ਪੁਰ ਡਿਸਟ੍ਰਿਕਟ ਦੀ ਜੋ ਪ੍ਰਾਇਓਰਟੀ ਅਸੀਂ ਬਣਾਈ ਹੈ ਸਾਡੇ ਸੀਨੀਅਰ ਆਫੀਸਰਸ ਦੇ ਦਿਸ਼ਾ ਨਿਰਦੇਸ਼ਾਂ ਤੇ, ਅਸੀਂ ਉਹ ਟਰਨ ਵਾਈਜ਼ ਕਰ ਰਹੇ ਹਾਂ ਤਾਂ ਕਿ ਜੋ ਦੂਸਰੀ ਕੇਸ ਕੰਪਲੇਂਟਸ ਆਈਆਂ ਹੋਈਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ, ਉਹਨਾਂ ਨੂੰ ਵੀ ਆਪਣੀ ਇਨਵੈਸਟੀਗੇਸ਼ਨ ਪੈਰਲਲੀ ਹੋ ਸਕੇ, ਉਹਨਾਂ ਦੇ ਜਿਹੜੇ ਕੰਪਲੇਨੈਂਟਸ ਨੇ ਉਹਨਾਂ ਨੂੰ ਸੈਟੀਸਫਾਈ ਕਰਵਾਇਆ ਜਾ ਸਕੇ। ਜਿਹੜਾ ਹਥਿਆਰ ਬਰਾਮਦ ਹੋਇਆ ਜੀ, ਉਹ ਪ੍ਰਿੰਸ ਦੇ ਨਾਮ ਤੇ ਲਾਇਸੈਂਸੀ ਵੈਪਨ ਹੈ, ਪਰ ਉਹਦੀ ਜਿਹੜੀ ਮਿਆਦ ਸੀਗੀ ਉਹ 2023 ਦੇ ਵਿੱਚ ਖਤਮ ਹੋ ਚੁੱਕੀ ਸੀ। ਇਸ ਵੈਪਨ ਦੇ ਨਾਲ ਨਾਲ ਇਹਦੇ ਕੋਲੋਂ ਦੋ ਮੈਗਜ਼ੀਨ ਤੇ 13 ਜਿੰਦਾ ਕਾਰਤੂਸ ਵੀ ਬਰਾਮਦ ਹੋਏ ਨੇ। 32 ਬੋਰ ਦਾ ਪਿਸਟਲ ਹੈ। ਇਸ ਹਥਿਆਰ ਦੇ ਨਾਲ ਤਾਂ ਨਹੀਂ ਕਹਿ ਸਕਦੇ, ਲੇਕਿਨ ਟੋਟਲ ਜਿਹੜੇ ਵੈਪਨ ਯੂਜ਼ ਹੋਏ ਨੇ ਉਹ 8 ਕੇਸਿਸ ਦੇ ਵਿੱਚ, ਜਿਹੜੇ ਇਹ ਟੋਟਲ 39 ਕੇਸਿਸ ਨੇ, ਇਹਨਾਂ ਦੇ ਵਿੱਚ 8 ਕੇਸਿਸ ਦੇ ਵਿੱਚ, ਡਿਫਰੈਂਟ ਡਿਫਰੈਂਟ ਕੇਸਿਸ ਦੇ ਵਿੱਚ ਵੈਪਨ ਯੂਜ਼ ਹੋਏ ਨੇ। ਉਹ ਇਹੀ ਵੈਪਨ ਹੈ ਜਾਂ ਕੋਈ ਹੋਰ ਵੈਪਨਸ ਨੇ, ਉਹ ਜਿਵੇਂ ਜਿਵੇਂ ਇਹਨਾਂ ਕੇਸਿਸ ਦੇ ਵਿੱਚ ਪੁਲਿਸ ਰਿਮਾਂਡ ਲੈ ਕੇ ਇਹਨਾਂ ਨੂੰ ਵੈਰੀਫਿਕੇਸ਼ਨ ਹੋਊਗੀ, ਇੰਟਰੋਗੇਸ਼ਨ ਹੋਊਗੀ, ਉਹ ਚੀਜ਼ ਸਾਹਮਣੇ ਆਊਗੀ। ਮੁਕੱਦਮਾ ਨੰਬਰ 358 2020 ਦਾ ਹੈਗਾ, ਜਿਹੜਾ 15 ਮਾਰਚ 2020 ਨੂੰ ਰਜਿਸਟਰ ਹੋਇਆ ਸੀ, ਜਿਹਦੇ 'ਚ ਹੰਸਰਾਜ ਗੋਲਡਨ ਜੀ ਇਹਦੇ ਚ ਕੰਪਲੇਨੈਂਟ ਸੀਗੇ। ਉਹਦੇ ਵਿੱਚ ਜੀ, ਉਹਦੇ ਚ ਇੱਕ ਵੈਪਨ ਯੂਜ਼ ਹੋਇਆ ਸੀਗਾ ਪਿਸਟਲ, ਤੇ ਉਹਦੇ ਵਿੱਚ ਸਾਡੇ ਪੁੱਛਗਿੱਛ ਦੇ ਵਿੱਚ ਗੱਲ ਸਾਹਮਣੇ ਆਈ ਹੈ ਵੀ ਜਿਹੜਾ ਵੈਪਨ ਯੂਜ਼ ਹੋਇਆ ਸੀਗਾ ਉਹ ਇਹੀ ਸੀ ਪ੍ਰਿੰਸ ਵਾਲਾ, ਪਰ ਜਿਹਦੇ ਸੰਬੰਧੀ ਇਹ ਸੰਬੰਧਿਤ ਜਿਹੜੇ ਇਹਦੇ ਚ ਵਿਟਨੈਸ ਸੀਗੇ ਉਹਨਾਂ ਦੀ ਪੁੱਛਗਿੱਛ ਹਜੇ ਬਾਕੀ ਹੈ ਤਾਂ ਕਿ ਵੈਪਨ ਦੀ ਆਇਡੈਂਟੀਟੀ ਨੂੰ ਉਹਦੇ ਨਾਲ ਰਿਲੇਟ ਕੀਤਾ ਜਾ ਸਕੇ। ਸਰ, ਵੱਖ-ਵੱਖ ਤਰ੍ਹਾਂ ਦੇ ਜੀ ਰਿਕਰੂਟਮੈਂਟ ਕਰਵਾਉਣ ਵਾਸਤੇ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਜਾਂ ਹੋਰਨਾਂ ਮਹਿਕਮਿਆਂ ਦੇ ਵਿੱਚ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਭਰਤੀ ਕਰਵਾਉਣ ਵਾਸਤੇ ਪੈਸੇ ਲਏ ਜਾਣੇ, ਇਸ ਤਰ੍ਹਾਂ ਦੇ ਨਾਲ ਰਿਲੇਟਡ ਜੋ ਠੱਗੀਆਂ ਜੋ ਮਾਰੀਆਂ ਜਾਂਦੀਆਂ। ਦੇਖੋ, ਵੱਖ-ਵੱਖ ਕੇਸਾਂ ਦੇ ਵਿੱਚ ਜੋ ਅਸੀਂ ਹੁਣ ਤੱਕ ਵੈਰੀਫਾਈ ਕਰਿਆ ਹੈ, ਟੋਟਲ 39 ਕੇਸਿਸ ਦੇ ਵਿੱਚੋਂ 34 ਲੱਖ ਰੁਪਏ ਦੇ ਕਰੀਬ ਰਿਕਵਰ ਵੀ ਹੋ ਚੁੱਕਿਆ ਹੈ। ਬਾਕੀ ਜਿਸ ਤਰ੍ਹਾਂ ਦੇ ਐਲੀਗੇਸ਼ਨਸ ਲੱਗੇ ਨੇ, ਸਾਬਤ ਹੋਣ ਤੇ ਉਹ ਸਾਰੇ ਪੈਸੇ ਜੋ ਰਿਕਵਰ ਕਰਵਾਏ ਜਾਣਗੇ ਪੁਲਿਸ। ਪਿਛਲੇ ਕੇਸਿਸ ਜੋ ਇਹ 'ਚ 2016 ਦੇ ਵਿੱਚ ਵੀ ਇਹ ਫੜਿਆ ਗਿਆ ਸੀਗਾ। ਟੋਟਲ ਜਿਹੜੇ ਇਹਦੇ ਕਿਹੜੇ ਕੇਸਿਸ ਨੇ, ਇਹ ਤੇ ਫਰਾਡ ਦੇ ਐਲੀਗੇਸ਼ਨਸ ਲੱਗੇ ਨੇ, ਹੁਣ ਨਹੀਂ ਰਿਕਵਰ ਹੋਇਆ, ਜਿਹੜੇ ਪਹਿਲਾਂ ਰਿਕਵਰ ਹੋਏ ਸੀ। ਨਹੀਂ, ਹੁਣ ਤਾਂ ਫਿਲਹਾਲ ਇਹਦੇ ਕੋਲੋਂ ਜਿਹੜੀ ਮੈਂ ਤੁਹਾਨੂੰ ਦੱਸੀਆਂ ਆਈਟਮਸ ਨੇ, ਫੋਨ, ਮੋਬਾਈਲ ਫੋਨਸ ਨੇ, ਵੈਪਨ ਹੈ, ਇਹ ਚੀਜ਼ਾਂ ਰਿਕਵਰ ਹੋਈਆਂ। ਇੱਕ ਸਰਾਂ ਸੀਗੀ, ਇਹਦਾ ਐਡਰੈਸ ਸੀਗਾ 14 ਰਵਿੰਦਰਪੁਰੀ ਸਿੱਧੂ ਵਾਲਾ ਅਪਾਰਟਮੈਂਟ। ਇਹ ਸਰਾਂ ਦੇ ਵਿੱਚ ਰਹਿ ਰਿਹਾ ਸੀ। ਇਹਨੂੰ ਸ਼ਰਨ ਦੇ ਰਹੇ ਸੀਗੇ, ਉਹਦੇ ਕੋਲ ਆਪਣੀ ਕਿਸੇ ਰਾਹੁਲ ਦੇ ਨਾਮ ਤੇ ਆਇਡੈਂਟੀਟੀ ਇਹਨੇ ਦਿਖਾ ਕੇ ਰਹਿ ਰਿਹਾ ਸੀਗਾ। ਆਪਣਾ ਨਾਮ ਇਹਨੇ ਅਮਨਦੀਪ ਸਿੰਘ ਨਹੀਂ ਦੱਸਿਆ ਹੋਇਆ ਸੀ, ਰਾਹੁਲ ਕੁਮਾਰ ਦੱਸਿਆ ਹੋਇਆ ਸੀ। ਮਦਦ ਕਰਨ ਵਾਲਿਆਂ ਨੂੰ ਜੇ ਇਹ ਪਤਾ ਹੋਊਗਾ ਵੀ ਇਹ ਵਾਂਟਡ ਕ੍ਰਿਮੀਨਲ ਹੈ, ਪ੍ਰੋਕਲੇਮਡ ਆਫੈਂਡਰ ਹੈ, ਪੰਜਾਬ ਪੁਲਿਸ ਦਾ ਭਗੌੜਾ ਦੋਸ਼ੀ ਹੈ, ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ। ਪਰ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ, ਜੋ ਰਾਮਾਨੁਜ ਦੇ ਪ੍ਰੈਮਿਸਿਸ ਦੇ ਉੱਤੇ ਰਹਿ ਰਿਹਾ ਸੀਗਾ, ਉਹਨੂੰ ਇਹ ਆਪਣਾ ਰਾਹੁਲ ਕੁਮਾਰ ਨਾਮ ਦੱਸ ਕੇ, ਉਹਦੀ ਆਇਡੈਂਟੀਟੀ ਦੇ ਕੇ ਉਹ ਰਹਿ ਰਿਹਾ ਸੀ।